ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਦੇ ਹਾਂ ਪੰਜਾਬ ਦੇ ਅਮਨ ਕਾਨੂੰਨ ਸ਼ਾਂਤੀ ਦੀ। ਅੱਜ ਚਾਰੇ ਪਾਸੇ ਵੇਖ ਰਹੇ ਹਾਂ, ਕਿਸੇ ਪਾਸੇ ਲੁੱਟਾਂ ਖੋਹਾਂ ਹੋ ਰਹੀਆਂ ਨੇ, ਥਾਂ ਥਾਂ ਕਤਲ ਹੋ ਰਹੇ ਨੇ। ਪਿਓ ਵੱਲੋਂ ਪੁੱਤ ਦਾ ਕਰ ਰਿਹਾ, ਪੁੱਤ ਵੱਲੋਂ ਮਾਂ ਦਾ ਜਾਂ ਪਿਓ ਦਾ, ਇਹ ਤਾਂ ਆਮ ਵਰਤਾਰੇ ਨੇ ਤੇ ਥਾਂ ਥਾਂ ਤੇ ਗੋਲੀਆਂ ਚੱਲ ਰਹੀਆਂ ਨੇ। ਇਸ ਦੇ ਕੜੀ ਦੇ ਤਹਿਤ ਇੱਕ ਬਹੁਤ ਵੱਡੀ ਹੋਰ ਖਬਰ ਸਾਹਮਣੇ ਆਈ ਆ ਕਿ ਹਿੰਦੂ ਪਰਿਸ਼ਦ ਦੇ ਨੇਤਾ ਜਾਣੀ ਕਿ ਪ੍ਰਧਾਨ ਛੋਟੀ ਉਮਰ ਦੇ ਨੌਜਵਾਨ ਦਾ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ। ਤੁਹਾਨੂੰ ਅਸੀਂ ਉਹਨਾਂ ਦਾ ਰੋਸ ਵੀ ਵਿਖਾਉਣੇ ਆ, ਪੁਲਿਸ ਤੇ ਕਿਵੇਂ ਉਹ ਇਲਜ਼ਾਮ ਲਾ ਰਹੇ ਨੇ ਕਿ ਕਈ ਦਿਨਾਂ ਦੀ ਇੱਥੇ ਨਿੱਕੀਆਂ ਛੋਟੀਆਂ-ਮੋਟੀਆਂ ਵਾਰਦਾਤਾਂ ਹੁੰਦੀਆਂ ਸੀ, ਪਰ ਪੁਲਿਸ ਉੱਥੇ ਕਦੇ ਨਹੀਂ ਆ ਕੇ ਖੜੀ, ਨਾ ਮੌਜੂਦ ਸੀ। ਇਸ ਵੇਲੇ ਜੇ ਦੇਖੀਏ ਪੰਜਾਬ ਦੇ ਹਾਲਾਤ ਬਹੁਤ ਨਾਜ਼ੁਕ ਬਣੇ ਹੋਏ ਨੇ। ਥਾਂ ਥਾਂ ਗੋਲੀਆਂ, ਚੋਰੀਆਂ, ਡਕੈਤੀਆਂ ਤੇ ਹੋਰ ਪਤਾ ਨਹੀਂ ਕੀ ਕੁਝ ਚੱਲ ਰਿਹਾ ਹੈਗਾ। ਹਰੇਕ ਬੰਦਾ ਸ਼ਾਮ ਨੂੰ ਘਰ ਤੇ ਨਿਕਲ ਨਹੀਂ ਸਕਦਾ, ਜਾਣੀ ਕਿ ਇਕੱਲਾ ਜਾਂ ਦੋ ਜਣੇ ਨਹੀਂ ਜਾ ਸਕਦੇ। ਇਸ ਤਰ੍ਹਾਂ ਮਾਹੌਲ ਬਣ ਚੁੱਕਿਆ ਗਾ। ਅਸੀਂ ਕਦੇ ਉਸ ਸਰਕਾਰ ਨੂੰ ਨਿੰਦਦੇ ਹਾਂ, ਕਦੇ ਉਸ ਸਰਕਾਰ ਨੂੰ ਨਿੰਦਦੇ ਹਾਂ, ਕਦੇ ਉਸ ਨੂੰ ਨਿੰਦਦੇ ਹਾਂ, ਪਰ ਅਸੀਂ ਨਿੰਦਦੇ ਨਿੰਦਦੇ ਥੱਕ ਗਏ। ਸਾਡੀਆਂ ਸਰਕਾਰਾਂ ਵੱਲੋਂ ਕਦੇ ਸਾਡੀ ਜਾਨ ਮਾਲ ਦੀ ਰਾਖੀ ਨਹੀਂ ਕੀਤੀ ਜਾ ਰਹੀ। ਤੁਹਾਨੂੰ ਹੋਰ ਵੀ ਵੱਡੀਆਂ ਖਬਰਾਂ ਨਾਲ ਮਿਲਾਵਾਂਗਾ। ਪਹਿਲਾਂ ਤੁਸੀਂ ਇਹ ਵੀਡੀਓ ਸੁਣੋ, ਫਿਰ ਕਰਦੇ ਹਾਂ ਆਪਾਂ ਅੱਗੇ ਗੱਲਬਾਤ ਕਿ ਹਿੰਦੂ ਜਿਹੜਾ ਪ੍ਰਸਿੱਧ ਦਾ ਪ੍ਰਧਾਨ ਸੀ ਨੌਜਵਾਨ, ਉਸ ਨੂੰ ਗੋਲੀਆਂ ਮਾਰ ਕੇ ਮਾਰਿਆ ਗਿਆ। ਤੇ ਅੱਗੇ ਦੇਖੋ, ਰੋਹ ਤਾਂ ਹੋਣਾ ਸੀ ਜਿਨ੍ਹਾਂ ਦਾ ਨੌਜਵਾਨ ਪੁੱਤ ਮਾਰਿਆ ਜਾਂਦਾ ਗਾ ਤੇ ਉਹਨਾਂ ਵੱਲੋਂ ਰੋਸ ਜਿਹੜਾ ਪੁਲਿਸ ਦੇ ਖਿਲਾਫ ਜਿਹੜਾ ਪ੍ਰਗਟ ਕੀਤਾ ਗਿਆ। ਇਹ ਨੰਗਲ ਦੇ ਵਿੱਚ ਅੱਜ ਵੱਡੀ ਘਟਨਾ ਹੋਈ ਆ। ਸਾਹਮਣੇ ਪੁਲਿਸ ਦੇ ਕਹਿ ਰਹੇ ਨੇ ਕਿ ਜਦੋਂ ਵੀ ਖਾੜਕੂਵਾਦ ਦਾ ਟਾਈਮ ਸੀ, ਇੱਕ ਸਮੇਂ ਅਠਾਸੀ ਨੱਬੇ ਦੇ ਦਹਾਕੇ, ਬਾਨਵੇਂ ਦਹਾਕੇ, ਉਦੋਂ ਵੀ ਜਿਹੜਾ ਇਸ ਤਰ੍ਹਾਂ ਨਹੀਂ ਕਿਸੇ ਨੇ ਕੀਤਾ ਕਿ ਕਿਸੇ ਹਿੰਦੂ ਦਾ ਕਤਲ ਨਹੀਂ ਕੀਤਾ ਗਿਆ। ਹੁਣ ਜਿਹੜਾ ਜ਼ਿਲ੍ਹਾ ਪ੍ਰਸਿੱਧ ਦੇ ਹਿੰਦੂ ਦਾ ਨੇਤਾ ਸੀ, ਨੌਜਵਾਨ ਮੁੰਡਾ ਸੀ, ਉਹਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਦੂਜੇ ਪਾਸੇ ਆਪਾਂ ਵੇਖਦੇ ਹਾਂ ਕਿ ਥਾਂ ਥਾਂ ਤੇ ਗੋਲੀਆਂ ਚੱਲ ਰਹੀਆਂ ਨੇ, ਕਿਸੇ ਦਾ ਉਹਦਾ ਕਤਲ ਕਰਤਾ, ਉਹਦਾ ਕਰਤਾ, ਨਿੱਕੇ ਮੋਟੇ ਕਤਲ ਬਹੁਤ ਜ਼ਿਆਦਾ ਵੱਧ ਗਏ ਨੇ, ਡਕੈਤੀਆਂ ਦੇ ਵੱਧ ਗਏ ਨੇ, ਚੋਰੀਆਂ ਦੇ ਵੱਧ ਗਏ ਨੇ।
ਤੇ ਪਤਾ ਨਹੀਂ ਪੰਜਾਬ ਕਿਸ ਵੱਲ ਜਾ ਰਿਹਾ, ਕਿੱਧਰ ਜਾ ਰਿਹਾ। ਜਿਸ ਪੰਜਾਬ ਨੂੰ ਅਸੀਂ ਗੁਰੂਆਂ ਦੀਆਂ ਧਰਤੀਆਂ ਕਹਿੰਦੇ ਹਾਂ, ਗੁਰੂਆਂ ਪੀਰਾਂ ਪੈਗੰਬਰਾਂ ਦੀ ਧਰਤੀਆਂ ਮੰਨਦੇ ਹਾਂ, ਅੱਜ ਉਸ ਪੰਜਾਬ ਦੀ ਧਰਤੀ ਲਹੂ ਲਹਾਨ ਹੋ ਰਹੀ ਆ। ਅੱਜ ਉਸ ਧਰਤੀ ਦੇ ਅੰਦਰ ਸਰੇਆਮ ਕਤਲ ਕੀਤੇ ਜਾ ਰਹੇ ਨੇ। ਹੁਣ ਅਸੀਂ ਵੇਖਦੇ ਹਾਂ ਕਿ ਸਿੱਖ ਕੌਮ ਦਾ ਰੋਹ ਵੀ ਬਹੁਤ ਜ਼ਿਆਦਾ ਆ, ਸਿੱਖਾਂ ਤੇ ਅੱਤਿਆਚਾਰ ਵੀ ਬਹੁਤ ਹੋਇਆ। ਅੱਜ ਅਸੀਂ ਵਿਸਾਖੀ ਤੋਂ ਦੂਜੇ ਦਿਨ, ਅੱਜ ਚੌਦਾਂ ਅਪ੍ਰੈਲ ਆ, ਅੱਜ ਸਿੰਘਾਂ ਵੱਲੋਂ ਵੀ ਬਹੁਤ ਜਿਹੜਾ ਹੈਗਾ ਰੋਸ ਮੁਜ਼ਾਹਰੇ ਕੀਤੇ ਗਏ ਨੇ, ਜਾਣੀ ਕਿ ਜਿਹੜੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨੇ ਭਾਈ ਅੰਮ੍ਰਿਤਪਾਲ ਸਿੰਘ ਤੇ ਉਸ ਦੇ ਸਾਥੀਆਂ ਨੂੰ ਛੁਡਵਾਉਣ ਵਾਸਤੇ, ਪੰਜਾਬ ਲਿਆਉਣ ਵਾਸਤੇ ਬੰਦੀ ਸਿੰਘਾਂ ਦਾ ਮੋਰਚਾ ਜਿਹੜਾ ਲੱਗਿਆ ਹੋਇਆ ਹੈਗਾ ਬੰਦੀ ਸਿੰਘਾਂ ਨੂੰ ਛੁਡਾਉਣ ਵਾਸਤੇ, ਤੇ ਝੂਠੇ ਪੁਲਿਸ ਜਿਹੜਾ ਝੂਠੇ ਜਿਹੜੇ ਮੁਕੱਦਮੇ ਬਣਾਏ ਨੇ ਨੌਜਵਾਨਾਂ ਤੇ, ਉਹਨਾਂ ਤੇ ਐਨ ਐਸ ਏ ਹਟਾਉਣ ਵਾਸਤੇ ਵੀ ਥਾਂ ਥਾਂ ਤੇ ਜਿਹੜਾ ਵਿਰੋਧ ਹੋ ਰਿਹਾ ਹੈਗਾ। ਪੰਜਾਬ ਸਰਕਾਰ ਨੂੰ ਚਾਹੀਦਾ ਕਿ ਇਹ ਐਡਾ ਵੱਡਾ ਕਿੱਡਾ ਕੁ ਖਤਰਨਾਕ ਅੱਤਵਾਦੀ ਸੀ ਅੰਮ੍ਰਿਤਪਾਲ ਸਿੰਘ ਨੂੰ ਜਿਹੜਾ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੇਜਿਆ ਗਿਆ। ਇਹ ਵੀ ਇੱਕ ਜਿਹੜਾ ਪ੍ਰਸ਼ਨ ਚਿੰਨ੍ਹ ਆਪਾਂ ਕਹਿ ਦਈਏ ਜਾਂ ਕਾਲਖ ਦਾ ਧੱਬਾ ਕਹਿ ਦਈਏ, ਇਹ ਸਰਕਾਰ ਤੇ ਜ਼ਰੂਰ ਲੱਗੂਗਾ ਵੋਟਾਂ ਦੇ ਸਮੇਂ। ਵੋਟਾਂ ਦਾ ਜਿਹੜਾ ਨਾ ਕੀਮਤੀ ਬਹੁਤ ਜਿਹੜੀ ਚੁਕਾਉਣੀ ਪਵੇਗੀ ਆਉਣ ਵਾਲੇ ਟਾਈਮ ਦੇ ਵਿੱਚ। ਤੇ ਹੋਰ ਵੀ ਜਿਹੜੇ ਅਨੇਕਾਂ ਨੇ ਅਜਿਹੇ ਕਤਲ ਹੁੰਦੇ ਨੇ ਜਿਹੜੇ ਕਿ ਦੱਬੇ ਰਹਿ ਜਾਂਦੇ ਨੇ, ਪਰ ਦੋ ਫਿਰਕਿਆਂ ਨੂੰ ਲੜਾਉਣ ਦੇ ਵਾਸਤੇ ਜਿਹੜੇ ਇਹ ਕਤਲ ਕੀਤੇ ਜਾ ਰਹੇ ਨੇ, ਸਿੱਖਾਂ ਦੇ ਕਤਲ ਕੀਤੇ ਜਾ ਰਹੇ ਨੇ, ਹਿੰਦੂਆਂ ਦੇ ਕਤਲ ਕੀਤੇ ਜਾ ਰਹੇ ਨੇ, ਇਹ ਦੁਬਾਰੇ ਫੇਰ ਉਹ ਉੱਨੀ ਸੌ ਅਠਾਸੀ ਸਤਾਸੀ ਵਾਲਾ ਅਠੱਤਰ ਵਾਲਾ ਮਾਹੌਲ ਬਣਾਉਣਾ ਚਾਹੁੰਦੇ ਨੇ। ਪੰਜਾਬ ਦੇ ਅੰਦਰ ਇੱਕ ਦਹਿਸ਼ਤ ਦਾ ਮਾਹੌਲ ਬਣ ਚੁੱਕਿਆ ਗਾ। ਤੇ ਪੰਜਾਬ ਤੋਂ ਬਾਹਰ ਵੀ ਜੇ ਆਪਾਂ ਗੱਲ ਗੱਲ ਕਰੀਏ, ਸਲਮਾਨ ਖਾਨ ਦੇ ਘਰ ਵੀ ਜਿਹੜੀਆਂ ਗੋਲੀਆਂ ਚੱਲ ਸਕਦੀਆਂ ਨੇ, ਚੱਲ ਸਕਦੀਆਂ ਨਹੀਂ, ਮਾਫ ਕਰਨਾ, ਚੱਲ ਗਈਆਂ। ਜਿਹੜੀਆਂ ਸਲਮਾਨ ਦੇ ਘਰ ਦੇ ਬਾਹਰ ਗੋਲੀਆਂ ਚੱਲ ਗਈਆਂ, ਵੱਡੀ ਜਿਹੜੀ ਹੈਗੀ ਆ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਚ ਗਏ। ਹੁਣ ਤੁਸੀਂ ਦੇਖੋ, ਜਿੱਥੇ ਆ ਜਿਹੜੇ ਐਕਟਰਾਂ ਦੇ ਘਰ ਜਿਹਦੇ ਕੋਲ ਸਿਕਿਉਰਟੀਆਂ ਦਾ ਘਾਟਾ ਨਹੀਂ, ਜਿਹਦੇ ਕੋਲੇ ਪਲਾਟ ਆਪਣਾ ਇਹ ਘਾਟਾ ਨਹੀਂ ਕਿ ਅਸੀਂ ਕਿੱਥੇ ਰਹਿਣਾ, ਕਿੱਥੇ ਅੰਦਰ, ਪਤਾ ਨਹੀਂ ਕਿਹਨੂੰ ਕਿੱਥੇ ਆ ਸਲਮਾਨ ਖਾਨ, ਆਮ ਬੰਦੇ ਨੂੰ ਪਤਾ ਹੀ ਨਹੀਂ ਲੱਗਦਾ। ਜੇਕਰ ਉਹਨਾਂ ਤੇ ਵਾਰਦਾਤਾਂ ਹੋ ਸਕਦੀਆਂ ਨੇ, ਆਮ ਬੰਦੇ ਦਾ ਇੱਥੇ ਕੀ ਵੱਟਿਆ ਜਾ ਸਕਦਾ ਗਾ।
ਅਸੀਂ ਗੱਲ ਕਰਦੇ ਸੀ ਸਾਰੇ ਪੰਜਾਬ ਦੀ, ਪੰਜਾਬ ਤੋਂ ਬਾਹਰ ਵੀ ਜੋ ਕੁਝ ਹੋ ਰਿਹਾ ਬਹੁਤ ਮੰਦਭਾਗਾ ਹੋ ਰਿਹਾ ਗਾ। ਅੱਜ ਜਿਹੜਾ ਆਪਾਂ ਇਹ ਗੱਲ ਕਰਦੇ ਸੀ, ਇਹ ਜਿਹੜਾ ਨੌਜਵਾਨ ਨੂੰ ਮਾਰਿਆ, ਕਿਉਂ ਮਾਰਿਆ, ਇਹ ਹਾਲੇ ਜਾਂਚ ਦਾ ਵਿਸ਼ਾ ਗਾ। ਬੇਸ਼ੱਕ ਅਜੇ ਉਹ ਫਰਾਰ ਨੇ। ਉਸ ਨੂੰ ਮਾਰਨ ਵਾਲੇ ਹਿੰਦੂ ਪਰਿਸ਼ਦ ਦਾ ਜ਼ਿਲ੍ਹਾ ਦਾ ਪ੍ਰਧਾਨ ਸੀ ਕੋਈ ਨੰਗਲ ਦਾ ਨੌਜਵਾਨ, ਉਹਨੂੰ ਗੋਲੀਆਂ ਮਾਰ ਕੇ ਜਿਹੜਾ ਉਹਦਾ ਕਤਲ ਕੀਤਾ ਗਿਆ। ਹਿੰਦੂ ਸਿੱਖਾਂ ਦੇ ਵਿੱਚ ਉੱਥੇ ਜਿਹੜਾ ਪਾੜਾ ਪਾਉਣ ਦੀ ਇੱਕ ਵੱਡੀ ਕੋਸ਼ਿਸ਼ ਕੀਤੀ ਜਾ ਰਹੀ ਆ। ਇਸ ਵੀਡੀਓ ਥੱਲੇ ਤੁਸੀਂ ਕਮੈਂਟ ਕਰਕੇ ਦੱਸਣਾ ਕਿ ਪੰਜਾਬ ਦਾ ਜਿਹੜਾ ਮਾਹੌਲ ਆ ਇਹ ਦਿਨੋਂ ਦਿਨ ਵਿਗੜਦਾ ਜਾ ਰਿਹਾ, ਪਹਿਲੀਆਂ ਸਰਕਾਰਾਂ ਦੀ ਦੇਣ ਆ ਜਾਂ ਹੁਣ ਦੀ ਦੇਣ ਆ ਜਾਂ ਕਿਸ ਦੀ ਦੇਣ ਆ, ਤੁਸੀਂ ਕੀ ਕਹਿਣਾ ਗਾ? ਤੁਸੀਂ ਆਪਣੇ ਕਮੈਂਟ ਜ਼ਰੂਰ ਇਹਦੇ ਥੱਲੇ ਲਿਖਣੇ ਨੇ ਤੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਵੱਧ ਤੋਂ ਵੱਧ ਸ਼ੇਅਰ ਕਰਨਾ। ਧੰਨਵਾਦ ਜੀ। ਅੱਗੇ ਤੁਹਾਨੂੰ ਹੋਰ ਇੱਕ ਵੱਡੀ ਖਬਰ ਦੇ ਨਾਲ ਰੁਖ ਕਰਾਂਗੇ। ਮੈਨੂੰ ਦਿਓ ਇਜਾਜ਼ਤ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।